ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਗੱਲ ਕਰਨੀ ਆ ਵੀਰੇ Holland ਕੰਬਾਈਨ ਦੇ ਉੱਤੇ ਆਏ ਆਪਣੇ ਖਰਚੇ ਦੀ ਤੇ ਸੀਜ਼ਨ ਦੇ ਵਿੱਚ ਰੁਕਾਵਟ ਆਈਆਂ ਦੀ, ਉਹ ਤੁਹਾਡੇ ਨਾਲ ਗੱਲ ਕਰਨੀ ਆ। ਕਿਉਂਕਿ ਮੇਰਾ ਮੰਨਣਾ ਇਹ ਆ ਕਿ ਕੋਈ ਵੀ ਆਪਾਂ ਨਾ ਝੂਠ ਬੋਲ ਕੇ ਨਹੀਂ ਕਿਸੇ ਨੂੰ ਫਸਾ ਸਕਦੇ, ਆਪਾਂ ਸੱਚਾਈ ਦੱਸਾਂਗੇ। ਸੱਚਾਈ ਦੇ ਉੱਤੇ ਤੁਹਾਡਾ ਹੋਊਗਾ ਡਿਸੀਜਨ ਕਿ ਤੁਸੀਂ ਯਕੀਨ ਕਰਨਾ ਕਿ ਨਹੀਂ ਕਰਨਾ। ਰੈਂਪੀ, ਪਹਿਲਾਂ ਉਹਨੂੰ ਜਾ ਕੇ ਪੁੱਛ ਆ, ਮੋਟਰਸਾਈਕਲ ਤੇ ਜਾ ਆ, ਫੇਰ ਲੈ ਕੇ ਜਾਈਂ, ਹੋਰ ਨਾ ਉੱਥੋਂ ਮੁੜਨਾ ਪੈ ਜਾਵੇ। ਪਹਿਲਾਂ ਜਾ ਆ ਮਾੜਾ ਜਿਹਾ, ਬਾਈ ਨੂੰ ਕਹਿ ਰੋਕ ਲੂ ਇੱਧਰ ਸਾਈਡ ਤੇ ਕਰਕੇ, ਇੱਥੇ ਰੋਕ ਲਾ। ਤੇ ਮੇਰਾ ਆਪਣਾ ਵੀਰੇ ਇਹ ਅਸੂਲ ਆ ਕਿ ਵੀ ਆਪਾਂ ਸੱਚਾਈ ਦੱਸਾਂਗੇ, ਕੋਈ ਝੂਠ ਵਾਲਾ ਕੰਮ ਨਹੀਂ। ਕਿਉਂਕਿ ਕਈ ਵੀਰ ਮੈਨੂੰ ਦੇਖ ਕੇ ਨਾ, ਕਿ ਮੈਨੂੰ ਵੀ ਦੇਖ ਕੇ ਲਾ ਲਓ ਵੀ ਜਿਹੜੇ ਹੋਰ ਵੀਰ ਵੀ ਵੀਡੀਓ ਬਣਾਉਂਦੇ ਆ ਕੰਬਾਈਨਾਂ ਦੀ ਜਾਂ ਕਿਸੇ ਵੀ ਕੰਮ ਦੀ, ਜਾਂ ਕੰਬਾਈਨਾਂ ਦੀ ਲਾ ਲਓ, ਕੋਈ ਗੱਡੀਆਂ ਦੀ ਲਾ ਲਓ, ਕਿਸੇ ਵੀ ਰਿਲੇਟਡ ਕੋਈ ਵੀਡੀਓ ਬਣਾਉਂਦੇ ਆ ਹਨਾ, ਤੇ ਉਹ ਬਹੁਤ ਸਾਰੇ ਵੀਰ ਨਾ ਜਿਵੇਂ ਸਮਝ ਲਓ ਕਿ ਮੇਰੇ ਵਰਗੇ ਐਵੇਂ ਬੰਦਿਆਂ ਜਿਹਾਂ ਦੇ ਫੈਨ ਹੋ ਜਾਂਦੇ ਆ ਮੇਰੇ ਵਰਗਿਆਂ ਦੇ ਹਨਾ, ਕਿ ਹਾਂ ਵੀ ਜਿਹੜਾ ਕੁਛ ਉਹਨਾਂ ਨੇ ਕੀਤਾ ਆਪਾਂ ਉਹ ਕਰਾਂਗੇ ਹਨਾ। ਤੇ ਮੈਂ ਇਹ ਸੋਚਿਆ ਕਿ ਆਪਣਾ ਜੋ ਕੁਛ ਵੀ ਹੈਗਾ ਉਹ ਆਪਾਂ ਸੱਚਾਈ ਦੱਸਣੀ ਜ਼ਰੂਰੀ ਹੁੰਦੀ ਆ ਹਨਾ। ਤੇ ਕਈ ਵੀਰ ਕਹਿੰਦੇ ਆ ਵੀ ਕੰਬਾਈਨ ਆਪਾਂ ਲੈਣੀ ਆ ਵੀਰੇ Holland ਦੀ ਜਾਂ ਕੋਈ ਵੀ ਆ, ਤਾਂ ਵੀਰੇ ਅੱਜ ਮੈਂ ਤੁਹਾਨੂੰ ਸੱਚਾਈ ਜੋ ਵੀ ਗੱਲ ਇਹਦੀ ਹੋਈ ਆ ਮੈਂ ਤੁਹਾਨੂੰ ਉਹ ਦੱਸਦਾ। ਜਿਵੇਂ ਹੁਣ ਆਹ ਕੰਬਾਈਨ ਆਪਣੀ, ਇਹਨਾਂ ਤੇ ਦੋਨਾਂ ਤੇ ਖਰਚਾ ਜੋ ਆਇਆ ਸੀ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜਾ ਆਪਾਂ ਜਦੋਂ ਰਿਪੇਅਰਾਂ ਕਰੀਆਂ ਸੀ ਵੀਰੇ, ਉਦੋਂ ਆਪਣਾ 25,000 ਰੁਪਏ ਦਾ ਸਮਾਨ ਆਇਆ ਸੀ, ਜਿਹਦੇ ਵਿੱਚੋਂ 10,000, 12,000 ਰੁਪਏ ਦੀ ਕਲੱਚ ਪਲੇਟ ਸੀਗੀ ਤੇ ਬਾਕੀ ਵੀਰੇ ਬਲੇਡ ਸੀਗੇ, ਨਟ ਸੀਗੇ ਬਲੇਡਾਂ ਦੇ ਤੇ ਇੱਕ ਬੈਲਟ ਸੀ ਹਨਾ। ਤੇ ਜਿਹੜੀ ਕਲੱਚ ਪਲੇਟ ਸੀ ਉਹ ਆਪਾਂ ਨੂੰ ਇਹਨਾਂ ਨੇ ਗਾਰੰਟੀ 'ਚ ਰਿਪਲੇਸ ਕਰਕੇ ਦੇ ਦਿੱਤੀ ਸੀਗੀ, ਠੀਕ ਆ। ਤੇ ਦੂਜੀ ਵਾਰ ਆਇਆ ਵੀਰੇ 19,000 ਦਾ ਸਮਾਨ ਐਤਕੀ, ਜਦੋਂ ਮੈਂ ਮੋਗੇ ਤੋਂ ਲੈ ਕੇ ਆਇਆ ਸੀ। 19,000 ਦੇ ਸਮਾਨ ਵਿੱਚ ਵੀਰੇ ਦੋ ਬੈਲਟਾਂ ਸੀ, ਉਹ ਸਪੇਅਰ ਪਈਆਂ ਨੇ, ਤੇ ਇੱਕ ਸਟਿੱਪਾਂ ਦੇ ਉਹ ਸੀਗੇ, ਬਲੇਡ ਸੀਗੇ ਵੀ ਦੋ ਸਟਿੱਪਾਂ, ਇੱਕ ਉਹ ਪਹਿਲੇ ਵਾਲੇ ਬਿੱਲ ਦੇ ਵਿੱਚ ਸਟਿੱਪ ਆਈ ਸੀ ਤੇ ਉਹ ਬਲੇਡ ਪੂਰਾ ਕਰਿਆ ਸੀ, ਕਿਉਂਕਿ ਜਦੋਂ ਦੀਆਂ ਮਸ਼ੀਨਾਂ ਆਈਆਂ ਆਪਾਂ ਸਟਿੱਪਾਂ ਬਣਾਈਆਂ ਨਹੀਂ ਸੀਗੀਆਂ, ਤੇ ਹੁਣ ਫਿਰ ਦੋਨਾਂ ਦੀਆਂ ਸਟਿੱਪਾਂ ਬਣਾਈਆਂ, ਤਾਂ ਕਰਕੇ ਇੰਨੇ ਇੰਨੇ ਰੁਪਈਏ ਲੱਗੇ। ਕਿਉਂਕਿ ਜਿਹੜਾ ਇਹਦਾ ਇੱਕ ਨਟ ਆ ਉਹ ਵੀ ਤੁਹਾਨੂੰ ਦੱਸਿਆ ਵੀ ਉਹ 28 ਰੁਪਈਏ ਦਾ ਵਾ, ਤੇ ਜਿਹੜਾ ਇੱਕ ਬਲੇਡ ਆ ਉਹ 64, 66 ਰੁਪਈਏ ਦਾ ਵਾ ਹਨਾ। ਉਹਦੇ ਕਰਕੇ ਵੀ ਜਿਵੇਂ ਹੁਣ ਇਹਦੇ 64, 62, 63 ਬਲੇਡ ਇਹਦੇ ਲੱਗਦੇ ਆ, ਉਹਦੇ ਵੀ ਦੂਜੀ ਦੇ, ਦੋਨੇ ਸਟਿੱਪਾਂ ਬਣਾਉਣ ਦੇ ਵਿੱਚ ਉਹ ਰੁਪਈਏ ਲੱਗੇ ਹਨਾ। ਫੀਡਰ ਪਾਉਣ ਲੱਗੇ ਹੋ? ਲੈ। ਤੇ ਹੁਣ ਇਹ ਦੋਨਾਂ ਦੇ ਵਿੱਚ ਇੰਨਾ ਖਰਚਾ ਆਇਆ ਹਨਾ। ਤੇ ਦੂਜੇ ਬਿੱਲ ਦੇ ਵਿੱਚ ਵੀ ਇੱਕ ਬੈਲਟ ਸੀਗੀ ਤੇ ਜ਼ਿਆਦੇ ਉਹ ਬਲੇਡ ਹੀ ਸੀਗੇ ਹਨਾ। ਤੇ ਜਿਹੜਾ ਤੀਜਾ ਬਿੱਲ ਮੈਂ ਪਰਸੋਂ ਚੌਥੇ ਗਿਆ ਸੀਗਾ ਜਲੰਧਰ, ਉਹ ਸਮਾਨ ਸੀਗਾ ਵੀਰੇ 9000 ਰੁਪਏ ਦਾ। ਉਹਦੇ ਵਿੱਚ ਦੋ ਏਸੀ ਫਿਲਟਰ ਸੀਗੇ ਤੇ ਇੱਕ ਹੋਰ ਕੀ ਸੀਗਾ? ਇੱਕ, ਹਾਂ, ਦੋ ਏਸੀ ਫਿਲਟਰ ਸੀਗੇ, ਇੱਕ ਉਹ ਰਿੰਗ ਸੀਗੇ, ਮੂਹਰਲੇ ਹਾਈਡ੍ਰੋਲਿਕ ਜੈਕ ਦੇ ਰਿੰਗ ਮੰਗਾਏ ਸੀਗੇ ਆਪਾਂ, ਤੇ ਉਹ ਚੀਜ਼ਾਂ ਸੀ, ਉਹ ਸੀਗੀਆਂ ਹਨਾ। ਤੇ ਇੱਕ ਉਹ ਆਪਣੀ ਮਸ਼ੀਨ ਦੀ ਗੇਅਰ ਲੀਵਰ ਸੀਗਾ, ਉਹ ਗਾਰੰਟੀ 'ਚ ਰਿਪਲੇਸ ਸੀਗਾ, ਉਹ ਵੀ ਤਾਂ ਉਹਨਾਂ ਨੇ ਰਿਪਲੇਸ ਕਰਤਾ ਸੀ ਵੀ ਉਹਨੂੰ ਟੱਕ ਜਿਹਾ ਪੈ ਗਿਆ ਸੀ ਬਸ ਹਨਾ। ਤੇ ਇੰਨਾ ਸਮਾਨ ਆਇਆ ਸੀ ਵੀਰੇ, ਸਮਝ ਲਓ 25, 25 ਤੇ 20 ਤੇ 9, ਇੰਨੇ ਰੁਪਈਆਂ ਦਾ ਸਮਾਨ ਆਇਆ, ਜਿਹਦੇ ਵਿੱਚੋਂ ਦੋ ਤਾਂ ਸਟੈਪ ਬਲੇਡ ਦੇ ਬਣੇ ਹੋਏ ਆ ਵੀ ਜਿਹੜੇ ਅਨਯੂਜ਼ ਪਏ ਆ, ਵੀ ਆਪਾਂ ਚੇਂਜ ਹੀ ਨਹੀਂ ਕੀਤੇ, ਉਵੇਂ ਕਟਰਾਂ ਦੇ ਵਿੱਚ ਪਏ ਆ। ਤੇ ਦੋ ਬੈਲਟਾਂ ਨੇ ਜਿਹੜੀਆਂ, ਉਹ ਬੈਲਟਾਂ ਉਵੇਂ ਦੀਆਂ ਉਵੇਂ ਪਈਆਂ ਨੇ। ਸਪੇਅਰ ਵਾਧੂ ਜਾਣੀ ਕਿ ਲੈ ਆਏ ਸੀ, ਉਹ ਟੱਕ ਪਏ ਹੋਏ ਸੀਗੇ, ਤਾਂ ਕਰਕੇ ਬੈਲਟਾਂ ਦੋ ਲੈ ਆਏ ਸੀ ਵਾਧੂ ਹਨਾ। ਤੇ ਇੰਨੇ ਰੁਪਈਆਂ ਦਾ ਵੀਰੇ ਸੀਜ਼ਨ ਦਾ ਸਾਰਾ ਸਮਾਨ ਆਇਆ ਹਨਾ। ਤੇ ਇਹ ਸਾਰੀ ਟੋਟਲ ਵੀਰੇ ਅਮਾਉਂਟ ਜੋ ਬਣੀ ਆ ਮੈਂ ਤੁਹਾਨੂੰ ਦੱਸੀ ਆ ਹਨਾ, ਵੀ ਜਿੰਨੇ ਦਾ ਸਮਾਨ ਆਇਆ ਸਾਰੇ ਸੀਜ਼ਨ ਦੇ ਵਿੱਚ ਹਨਾ, ਵੀ ਉਹਦੇ ਵਿੱਚੋਂ ਸਾਰਾ ਸਮਾਨ ਐਜ਼ it ਪਿਆ ਵਾ, ਵੀ ਉਹਦੇ ਵਿੱਚੋਂ ਕੁਝ ਯੂਜ਼ ਨਹੀਂ ਕੀਤਾ ਹੋਇਆ। ਕੱਲੀ ਸਿਰਫ ਇੱਕ ਕਲੱਚ ਪਲੇਟ ਪਾਈ ਸੀ, ਉਹ ਆਪਾਂ ਨੂੰ ਚਲੋ ਇਹਨਾਂ ਨੇ ਗਾਰੰਟੀ 'ਚ ਦੇਤੀ। ਚਲੋ ਜੇ ਉਹ ਪਾਈ ਵੀ ਹੁੰਦੀ ਆ, ਕਲੱਚ ਪਲੇਟ, ਪ੍ਰੈਸ਼ਰ ਪਲੇਟ, ਉਹ ਸਾਰਾ ਕੁਝ ਸੀਗਾ ਹਨਾ, ਉਹ ਆਪਾਂ ਐਜ਼ it ਪਈ ਆ ਉੱਥੇ। ਤੇ ਨੰਬਰ 2 ਤੇ ਇੱਕ ਦੋ ਬੈਲਟਾਂ ਪਈਆਂ ਨੇ ਉਵੇਂ ਦੀਆਂ ਉਵੇਂ ਹਨਾ। ਤੇ ਇੱਕ ਆਪਾਂ ਉਹ ਬੈਰਿੰਗ, ਹਾਂ ਤੁਸੀਂ ਲਾ ਲਓ ਵੀ ਬੈਰਿੰਗ। ਤੇ ਰਹੀ ਗੱਲ ਹੁਣ ਵੀਰੇ ਦੱਸਦਾ ਮੈਂ ਤੁਹਾਨੂੰ ਬ੍ਰੇਕ ਡਾਊਨ ਦੀ। ਬ੍ਰੇਕ ਡਾਊਨ ਸਾਰੇ ਸੀਜ਼ਨ ਦੇ ਵਿੱਚ ਉਹ ਮਸ਼ੀਨ ਆ ਜਿਹੜੀ ਦੂਜੀ 22 ਮਾਡਲ ਹੈ ਨਾ, ਉਹ ਪਰਲੀ ਪਾਸੇ ਉਹ ਚੱਲੀ ਆ ਮਸ਼ੀਨ, ਉਹ 22 ਮਾਡਲ ਆਪਣੀ ਮਸ਼ੀਨ ਆ। ਉਹਦਾ ਨਾ ਵੀਰੇ ਸਿਰਫ ਕੀ ਪ੍ਰੋਬਲਮ ਆਈ ਸੀ, ਇੱਕ ਦਿਨ ਉਹ ਵੀ ਪ੍ਰੋਬਲਮ ਆਈ ਆ, ਕਿਉਂਕਿ ਨਾ ਕਣਕ ਸੀਗੀ ਜਮਾਂ ਹੀ ਲੰਬੀ ਪਈ ਤੇ ਕਣਕ ਭਾਰੀ ਬਹੁਤ ਸੀ, 25 ਕੁਇੰਟਲ ਦਾ ਝਾੜ ਨਿਕਲਿਆ ਸੀ ਉਹਨਾਂ ਦਾ, ਤੇ ਕਣਕ ਸੀ ਲੰਬੀ ਪਈ ਤੇ ਥੱਲਿਓਂ ਨਾੜ ਸੀ ਹਰਾ, ਤੇ ਉਦੋਂ ਉਹ ਵੱਢਣ ਵਾਲੀ ਨਹੀਂ ਸੀ ਕਣਕ, ਚਲੋ ਉਹ ਵੱਢੀ ਹਨਾ। ਆਹ ਜਿਹੜੀਆਂ ਪ੍ਰੋਂਗਾਂ ਨੇ ਨਾ, ਇਹਦੇ ਪ੍ਰੋਂਗਾਂ ਦੇ ਵਿੱਚ ਵੀਰੇ ਜਿੱਥੇ ਇਹ ਪ੍ਰੋਂਗਾਂ ਫਿੱਟ ਆ ਹਨਾ, ਇਹਨਾਂ ਦੀ ਇੱਥੇ ਇੱਕ ਸ਼ਾਫਟ ਜਿਹੀ ਹੁੰਦੀ ਆ, ਉਹਦਾ ਕੰਨ ਟੁੱਟ ਗਿਆ ਸੀ, ਠੀਕ ਨੀ, ਉਹ ਕੰਨ ਟੁੱਟਿਆ। ਤੇ ਇਹਦੇ ਵਿੱਚ ਇੱਕ ਸਿਫਤ ਇਹ ਆ, ਜੇ ਇਹਦੀ ਪ੍ਰੋਂਗ ਟੁੱਟ ਵੀ ਜਾਂਦੀ ਆ ਨਾ ਵੀਰੇ, ਕਦੇ ਬਾਹਰ ਨਹੀਂ ਡਿੱਗਦੀ, ਵਿੱਚ ਹੀ ਡਿੱਗੂਗੀ, ਕਿ ਵੀ ਟੁੱਟ ਕੇ ਫੀਡਰ ਦੇ ਵਿੱਚ ਨਹੀਂ ਜਾਂਦੀ। ਤੇ ਇਹਦੇ ਵੀਰੇ ਇਹ ਖੜਤ ਆਈ ਸੀ ਸਾਰੇ ਸੀਜ਼ਨ ਦੇ ਵਿੱਚ, ਠੀਕ ਨੀ। ਉਹ ਵੀ ਕਣਕ ਨਜਾਇਜ਼ ਗਿੱਲੀ ਸੀ, ਹਰੀ ਪਈ ਸੀ ਥੱਲਿਓਂ, ਤਾਂ ਇਹਦੇ ਖੜਤ ਆਈ। ਤੇ ਜਿਹੜੀ ਆਹ ਮਸ਼ੀਨ ਆ, ਇਹ ਮਸ਼ੀਨ ਦੇ ਵੀਰੇ ਇਹਨਾਂ ਦੀ ਬੰਦਿਆਂ ਦੀ ਆਪਦੀ ਗਲਤੀ ਹੋਈ ਸੀ। ਅੱਧਾ ਕੁ ਘੰਟਾ ਉਦਣ ਮਸ਼ੀਨ ਖੜੀ ਆ, ਉਹ ਤਾਂ ਖੜੀ ਸੀ ਕਿ ਇਹਨਾਂ ਨੇ ਪਤਾ ਕੀ ਕੀਤਾ, ਮੈਂ ਇਹਨਾਂ ਨੂੰ ਕਹਿ ਕੇ ਵੀ ਆਇਆ ਸੀ ਵੀ ਮਸ਼ੀਨ ਦੇ ਉੱਤੇ ਤੁਹਾਡੇ ਆਰੇ ਲੱਗੇ ਹੋਏ ਆ, ਵੀ ਉਹ ਆਰਿਆਂ ਨੂੰ ਖੋਲ੍ਹ ਦਿਓ, ਤੇ ਇਹਨਾਂ ਨੇ ਖੋਲ੍ਹੇ ਨਹੀਂ, ਚੇਤਾ ਭੁੱਲ ਗਿਆ। ਤੇ ਆਰੇ ਨਾ ਖੋਲ੍ਹਣ ਤੇ ਸਟਾਪ ਵਾਕਰਾਂ ਦੇ ਉੱਤੇ ਪਰਾਲੀ ਜਾਮ ਹੋ ਗਈ ਸੀ, ਠੀਕ ਨੀ। ਇਹ ਮਸ਼ੀਨ ਦੀ ਇਹ ਖੜਤ ਸੀ ਸਾਰੇ ਸੀਜ਼ਨ ਦੀ, ਠੀਕ ਨੀ।
ਤੇ ਨੰਬਰ 2 ਤੇ ਹੋਰ ਕੀ ਸੀਗਾ, ਤੇ ਇੱਕ ਇਹਦਾ ਉਹ ਫੀਡਰ ਵਾਲਾ ਬੈਰਿੰਗ ਟੁੱਟਿਆ ਸੀ ਜਿਹੜਾ ਇੱਕ ਅੱਗੇ ਟੁੱਟ ਗਿਆ ਸੀਗਾ ਆਪਣਾ, ਉਹ ਜਿਹੜਾ ਫੀਡਰ ਦੇ ਵਿੱਚ ਛੋਟਾ ਜਿਹਾ ਬੈਰਿੰਗ ਪੈਂਦਾ, ਤੁਹਾਨੂੰ ਮੈਂ ਦਿਖਾਇਆ ਵੀ ਸੀਗਾ, ਹਨਾ। ਤੇ ਇੱਕ ਉਹ ਫੀਡਰ ਵਾਲਾ ਬੈਰਿੰਗ ਬਸ ਇਹਦਾ ਆਹ ਕੰਬਾਈਨ ਦਾ ਚੇਂਜ ਕਰਿਆ ਸੀਗਾ, ਉਹ ਵੀ ਕੋਈ ਖੜਤ ਨਹੀਂ ਸੀ, ਸਵੇਰੇ ਸਵੇਰੇ ਬਦਲਤਾ ਸੀਗਾ ਬਸ। ਤੇ ਹੋਰ ਦੋਨੇ ਮਸ਼ੀਨਾਂ ਦੇ ਵਿੱਚ ਵੀਰੇ ਇੱਕ ਦਿਨ ਵੀ ਵੀਰੇ ਕੋਈ ਖੜਤ ਨਹੀਂ ਆਈ, ਹਨਾ। ਇੰਨੇ ਰੁਪਈਆਂ ਦਾ ਇਹਨਾਂ ਦਾ ਸਮਾਨ ਆਇਆ ਸੀਗਾ ਜੋ ਮੈਂ ਤੁਹਾਨੂੰ ਦੱਸਿਆ ਵਾ, ਹਨਾ। ਤੇ ਕੀ ਹੋਇਆ? ਤੇ ਜੋ ਜੋ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਨੇ ਵੀਰੇ, ਇਹਦੇ ਵਿੱਚੋਂ ਕੋਈ ਵੀ ਗੱਲ ਆਪਾਂ ਲੁਕੋ ਨਹੀਂ ਰੱਖਦੇ, ਕੋਈ ਕੁਛ ਨਹੀਂ, ਹਨਾ। ਤੇ ਨੰਬਰ 2, ਬਹੁਤ ਵੀਰ ਪੁੱਛਦੇ ਆ ਵੀਰੇ ਸਪੇਅਰ ਪਾਰਟ। ਵੀਰੇ ਸਪੇਅਰ ਪਾਰਟ ਨਾ ਇਉਂ ਹੁੰਦਾ, ਜਿਵੇਂ ਹੁਣ ਮੇਰੇ ਕੋਲੇ 9010 ਟਰੈਕਟਰ ਆ ਨਿਊ Holland, ਜਦੋਂ ਮੈਂ ਲਿਆ ਸੀ ਵੀਰੇ ਉਹਦਾ ਵੀ ਸਪੇਅਰ ਪਾਰਟ ਕੋਈ ਨਹੀਂ ਮਿਲਦਾ, ਉਹਦਾ ਵੀ ਆਰਡਰ ਤੇ ਪਾਉਣਾ ਪੈਂਦਾ। 5075 ਮੇਰੇ ਕੋਲੇ PR ਸੀ, ਉਹਦਾ ਵੀ ਨਹੀਂ ਕੁਛ ਮਿਲਦਾ ਸੀ, ਉਹ ਵੀ ਆਰਡਰ ਤੇ ਪਾ ਕੇ ਹੀ ਆਉਂਦਾ, ਹਨਾ। ਤੇ ਵੀਰੇ ਜਿਹੜੀਆਂ ਚੀਜ਼ਾਂ ਕੁਛ ਆਪਾਂ ਦੇਖ ਕੇ ਲਵਾਂਗੇ, ਉਹਨਾਂ ਦਾ ਸਪੇਅਰ ਪਾਰਟ ਦੇ ਵਿੱਚ ਕੁਛ ਨਾ ਕੁਛ ਤਾਂ ਕੰਪਰੋਮਾਈਜ਼ ਆਪਾਂ ਨੂੰ ਕਰਨਾ ਪੈਂਦਾ ਵਾ। ਤੇ ਜਿਹੜੀ ਹੋਰ ਗੱਲ ਆ ਵੀਰੇ, ਇਹਦਾ ਨਾ ਸਪੇਅਰ ਪਾਰਟ ਆ ਜਿਹੜਾ, ਉਹ ਇਹਨਾਂ ਨੂੰ ਮਾਣ ਹੀ ਆ ਆਪਦੀਆਂ ਮਸ਼ੀਨ ਤੇ ਵੀਰੇ, ਕੁਆਲਿਟੀ ਦੇ ਚੱਕਰ ਦੇ ਵਿੱਚ ਮਾਣ ਆ ਵੀ ਸਾਡਾ ਕੁਛ ਹੁੰਦਾ ਹੀ ਨਹੀਂ। ਆਪਣੇ ਕੋਲੇ ਵੀਰੇ ਸਾਰੀ ਦੋਨੇ ਮਸ਼ੀਨਾਂ ਦੇ ਵਿੱਚ ਕੋਈ ਬੈਰਿੰਗ ਨਹੀਂ ਵਾਧੂ ਪਿਆ ਵੀ ਸਪੇਅਰ ਪਿਆ ਹੋਵੇ। ਉਹ ਇੱਕ ਇਕੱਲਾ ਫੀਡਰ ਵਾਲਾ ਬੈਰਿੰਗ ਉਦਣ ਦੋ ਲੈ ਆਇਆ ਸੀ ਮੈਂ, ਉਹ ਇੱਕ ਵਾਧੂ ਪਿਆ, ਹਨਾ। ਤੇ ਦੋ ਬੈਲਟਾਂ ਵਾਧੂ ਪਈਆਂ ਜਿਹੜੀਆਂ ਮੈਂ ਨਵੀਆਂ ਲਿਆਇਆ, ਤੇ ਜਿਹੜੀਆਂ ਪੁਰਾਣੀਆਂ, ਇੱਕ ਥ੍ਰੈਸ਼ਰ ਦੀ ਬੈਲਟ ਪੁਰਾਣੀ ਕੱਢੀ ਹੋਈ ਆ, ਉਹ ਵਾਧੂ ਪਈ ਆ ਆਪਣੇ ਕੋਲ। ਬਸ ਇੰਨਾ ਸਮਾਨ ਆਪਣੇ ਕੋਲੇ ਵਾਧੂ ਪਿਆ ਵਾ, ਹੋਰ ਕੁਛ ਵਾਧੂ ਨਹੀਂ ਪਿਆ ਕਿ ਵਾਧੂ ਲੈ ਲੈ ਕੇ ਸਿੱਟਿਆ ਹੋਇਆ, ਕੋਈ ਵੀ ਪਾਰਟ ਨਹੀਂ ਹੈਗਾ। ਤੇ ਆਹ ਦੋ ਸਟਿੱਪਾਂ ਹੁਣ ਜਿਹੜੀਆਂ ਬਣਾਈਆਂ ਤੇ ਉਹ ਖਰਚਾ ਵੀਰੇ ਜੋ ਕਰਿਆ, ਹਨਾ। ਤੇ ਬਸ ਐਡੀ ਚੀਜ਼ ਦਾ ਖਰਚੇ ਕਰੇ ਹੋਏ ਆ। ਤੇ ਜਿਹੜਾ ਗੱਲ ਰਹੀ ਸਪੇਅਰ ਪਾਰਟ ਦੀ ਵੀਰੇ, ਸਪੇਅਰ ਪਾਰਟ ਦੇ ਵਿੱਚ ਜੇ ਇਹਨਾਂ ਦਾ ਆਰਡਰ ਆ ਨਾ, 2 ਦਿਨਾਂ ਦੇ ਵਿੱਚ ਆਰਡਰ ਆ ਜਾਂਦਾ, ਜੇ ਆਪਾਂ ਨੂੰ ਐਮਰਜੈਂਸੀ ਕੋਈ ਲੋੜ ਪੈਂਦੀ ਆ ਕਿ ਬਾਹਲਾ ਹੀ, ਹਨਾ, ਵੀ ਜੇ ਆਪਾਂ ਨੂੰ ਲੋੜ ਆ ਨਾ ਵੀ ਉਹ 2 ਦਿਨ ਯੂਡੀਓ ਆਰਡਰ ਲਾ ਦਿੰਦੇ ਆ, 2 ਦਿਨ ਦੇ ਵਿੱਚ ਵੀ ਆ ਜਾਂਦਾ। ਜੇ ਕੋਈ ਜ਼ਿਆਦਾ ਐਮਰਜੈਂਸੀ ਹੁੰਦੀ ਆ ਤਾਂ ਉਹ ਛੇਤੀ ਤੋਂ ਛੇਤੀ ਵੀ ਹੱਲ ਕਰਵਾ ਦਿੰਦੇ ਆ। ਤੇ ਹਾਂ, ਪਰ ਇਹ ਗੱਲ ਹੈਗੀ ਆ ਕਿ ਇਹਨਾਂ ਦਾ ਸਮਾਨ ਨਾ ਵੀ ਉਨਾ ਨਹੀਂ ਪੈਂਦਾ ਵੀਰੇ। ਬੈਲਟਾਂ ਬੁਲਟਾਂ ਵੀ ਹੁਣ ਤਾਂ ਸਾਰੀਆਂ ਮਸ਼ੀਨ ਆਪਣੇ ਆਹ 21 ਮਾਡਲ ਮਸ਼ੀਨ ਆ, ਇਹਦੀਆਂ ਬੈਲਟਾਂ ਵੀ ਯਾਰ ਬਹੁਤ ਬੈਲਟਾਂ ਸਾਰੀਆਂ ਤਕਰੀਬਨ ਓਰੀਜਨਲ ਹੀ ਚੱਲਦੀਆਂ। ਨੰਬਰ 2 ਤੇ ਪਤਾ ਕੀ ਗੱਲ ਆ ਵੀਰੇ, ਇਹਦੇ ਨਾਲ ਵੀਰੇ ਯਾਰ ਜਦੋਂ ਜੇ ਸਮਝ ਲਓ ਫੀਡਰ ਕਦੀ ਜਾਂ ਥ੍ਰੈਸ਼ਰ ਚੋਕ ਵੀ ਹੋ ਗਿਆ ਕਦੀ, ਧੂੰਆਂ ਤਾਂ ਨਿਕਲਦਾ ਹੀ ਨਹੀਂ ਬੈਲਟ ਚੋਂ। ਤੇ ਕਿਉਂ ਧੂੰਆਂ ਤਾਂ ਨਹੀਂ ਨਿਕਲਦਾ? ਕਿਉਂਕਿ ਉਹ ਆਪਣਾ ਸਲਿੱਪ ਕਲੱਚ ਲੱਗਿਆ, ਸਲਿੱਪ ਕਲੱਚ ਮਾਰ ਜਾਂਦੇ। ਤੇ ਰਹੀ ਗੱਲ ਹੁਣ ਤੁਹਾਨੂੰ ਕਰਾਂ ਸਬਰ, ਇਹ ਮਸ਼ੀਨ ਦੇ ਇੰਨੇ ਰੁਪਈਏ ਖਰਚਾ ਕਰਿਆ ਆਪਾਂ, ਉਹਦੇ ਵਿੱਚੋਂ ਖਰਚਾ ਕਰਨ ਦੇ ਵਿੱਚੋਂ ਵੀ ਵੀਰੇ ਦੋਨਾਂ ਦੀਆਂ ਸਟਿੱਪਾਂ ਵਿੱਚ ਪਈਆਂ ਨੇ ਕਿ ਜਿਨ੍ਹਾਂ ਤੇ ਖਰਚਾ ਕਰਿਆ ਪਰ ਉਹ ਵਰਤ ਨਹੀਂ ਹੋਈਆਂ, ਤੇ ਦੋ ਬੈਲਟਾਂ ਨੇ ਨਵੀਆਂ, ਉਹ ਵਿੱਚ ਪਈਆਂ ਨੇ, ਹਨਾ, ਉਹਨਾਂ ਤੇ ਖਰਚਾ ਕਰਿਆ। ਤੇ ਚਲੋ ਜਿਹੜੀ ਕਲੱਚ ਪਲੇਟ ਆਈ ਸੀ, 25-26 ਹਜ਼ਾਰ ਦਾ ਸਮਾਨ ਸੀਗਾ, ਉਹਦੇ ਵਿੱਚੋਂ ਉਹ 12-13 ਹਜ਼ਾਰ ਰੁਪਏ ਦੀ ਲੈਸ ਹੋ ਗਈ ਸੀ। ਉਹ ਕਲੱਚ ਪਲੇਟ ਤੇ ਪ੍ਰੈਸ਼ਰ ਪਲੇਟ ਉਹ ਖਰਾਬ ਸੀ, ਉਹ ਆਪਾਂ ਨੂੰ ਗਾਰੰਟੀ ਚੇਂਜ ਕਰਤੀ ਸੀ, ਹਨਾ। ਚਲੋ ਜੇ ਉਹਨੂੰ ਆਪਾਂ ਵਿੱਚ ਵੀ ਮੰਨ ਲੈਂਦੇ, ਉਹ 13,000 ਰੁਪਏ ਦਾ ਉਹ ਸਮਾਨ ਸੀਗਾ। ਤੇ ਹੁਣ ਰਹੀ ਗੱਲ ਸਵਰਾਜ ਦੀ। ਸਵਰਾਜ ਮਸ਼ੀਨ ਆਪਾਂ ਰਿਪੇਅਰ ਕਰੀ, ਮੈਨੂੰ ਲੱਗਦਾ ਕਾਫੀ ਰੁਪਈਆ ਲੱਗਿਆ ਹਨਾ ਇਹਦੇ ਤੇ, ਕਾਫੀ, ਮੈਨੂੰ ਜਿੱਥੇ ਤੱਕ ਲੱਗਦਾ ਕਿ 60-70 ਹਜ਼ਾਰ ਰੁਪਏ ਤੋਂ ਉੱਪਰ ਇਹ 'ਤੇ ਖਰਚਾ ਆ ਗਿਆ ਹੋਊਗਾ ਸਵਰਾਜ ਮਸ਼ੀਨ ਤੇ। ਤੇ ਚਲੋ ਆਪਾਂ ਇਹ ਚਲਾਈ ਹਨਾ, ਤੇ ਮੈਂ ਕੋਈ ਮਾੜੀ ਨਹੀਂ ਕਹਿੰਦਾ ਵੀ ਹਾਂ ਇਹ ਮਾੜੀ ਆ, ਨਾ, ਆਪਾਂ ਕਿਸੇ ਮਸ਼ੀਨ ਨੂੰ ਮਾੜੀ ਨਹੀਂ ਕਹਿ ਸਕਦੇ, ਨਾ ਕਹਿੰਦੇ ਆ, ਕਿਉਂਕਿ ਇਹ ਵੀ ਆਪਾਂ ਨੂੰ ਰੋਟੀ ਦਿੰਦੀ ਆ। ਤੇ ਨੰਬਰ ਇਹਦੀਆਂ ਕੰਪਲੇਂਟਾਂ ਮੈਂ ਤੁਹਾਨੂੰ ਦੱਸਦਾ। ਜਿੱਦਣ ਚਲਾਈ ਉਦਣ ਇਹਨੇ ਵੱਢੇ 10 ਕਿੱਲੇ, ਬਹੁਤ ਸੋਹਣੀ ਚੱਲੀ, ਬਹੁਤ ਵਧੀਆ ਚੱਲ ਗਈ। ਉਦੋਂ ਦੂਜੇ ਦਿਨ ਇਹ 21 ਕਿੱਲਿਆਂ 'ਚ ਭੇਜੀ ਆਪਾਂ ਵੱਢ, ਜਿਹੜੀ ਇਹਦੇ ਥ੍ਰੈਸ਼ਰ ਦੇ ਮਗਰ ਪਲੇਟ ਲੱਗੀ ਹੁੰਦੀ ਆ, ਇਹਨੇ ਉਹ ਪੱਟ ਕੇ ਮਾਰੀ ਬਾਹਰ। ਚਲੋ ਉਦਣ ਤਕਰੀਬਨ ਇਹਨੇ 7-8 ਕਿੱਲੇ ਵੱਢੇ ਹਨਾ। ਤੇ ਉਦੋਂ ਬਾਅਦ ਫਿਰ ਇਹਨੇ ਰਬੜਾਂ ਤੋੜੀਆਂ, ਆਹ ਵਾਲੀਆਂ, ਉਹ ਪਰਲੇ ਪਾਸੇ ਵਾਲੀਆਂ ਨਾ, ਇੱਧਰ ਰਬੜਾਂ ਤੋੜੀਆਂ ਤੇ ਫਿਰ ਭਰ ਦਵਾਈ ਦੀਆਂ ਲਿਆ ਕੇ ਪਾਈਆਂ। ਫਿਰ ਉਦੋਂ ਬਾਅਦ ਵੀਰੇ ਇਹਨੇ ਆਹ ਤੋੜੀ, ਆਪਣੀ ਸ਼ੀਪ ਤੋੜੀ। ਤੇ ਇੱਕ ਦੋ ਕੰਪਲੇਂਟਾਂ ਇਹ 'ਚ ਹੋਰ ਆਈਆਂ ਸੀਗੀਆਂ, ਮੈਨੂੰ ਹੁਣ ਯਾਦ ਨਹੀਂ ਆਉਂਦਾ, ਨਿੱਕੀਆਂ ਨਿੱਕੀਆਂ ਸੀਗੀਆਂ। ਤੇ ਇਹ ਕੰਪਲੇਂਟਾਂ ਆਈਆਂ। ਤੇ ਨਾਲੇ ਇਹਨੇ ਕਿੱਲੇ ਵੀ ਕੁਛ ਨਹੀਂ ਵੱਢੇ ਹੋਣੇ, ਥੋੜ੍ਹੇ ਜਿਹੇ ਕਿੱਲੇ ਵੱਢੇ ਹਨ। ਤੇ ਇੱਦਾਂ ਇਹ ਚੀਜ਼ ਦਾ ਇੱਦਾਂ ਹੋਇਆ। ਤੇ ਬਾਕੀ ਮੈਂ ਇਹ ਨਹੀਂ ਗੱਲ ਕਹਿੰਦਾ ਕਿ ਵੀਰੇ Holland ਚੰਗੀ ਆ ਜਾਂ ਕੋਈ ਵੀ ਮਸ਼ੀਨ ਚੰਗੀ ਆ। ਮਸ਼ੀਨਾਂ ਸਾਰੀਆਂ ਆਪੋ ਆਪਣੀ ਜਗ੍ਹਾ ਸਾਰੀਆਂ ਪੂਰੀਆਂ ਬੈਸਟ ਆ ਮਸ਼ੀਨਾਂ ਹਨਾ ਜਿਹੜੇ, ਪਰ ਮੈਂ ਇਹ ਗੱਲ ਦੀ ਦੱਸਣ ਦੀ ਤੁਹਾਨੂੰ ਕਰੀ ਆ ਕਿ ਜਿਹੜੇ ਵੀਰ ਮੈਨੂੰ ਦੇਖ ਕੇ ਕਹਿੰਦੇ ਆ ਵੀ ਆਹ ਮਸ਼ੀਨ ਲੈਣੀ ਆ ਜਾਂ ਆਹ ਮਸ਼ੀਨ ਲੈਣੀ, ਇਹ ਵੀਡੀਓ ਮੈਂ ਉਹਨਾਂ ਲਈ ਪਾਈ ਆ ਵੀ ਵੀਰੇ ਵੀ ਤੁਸੀਂ ਆਪਣੇ ਆਪ ਡਿਸਾਈਡ ਕਰੋ ਕਿ ਕਿੰਨਾ ਕੁ ਵੀਰੇ ਜੇ ਮਸ਼ੀਨ ਤੇ ਰੁਪਈਏ ਲੱਗਦੇ ਆ। ਜਿਵੇਂ ਹੁਣ ਸਮਝ ਲਓ ਆਪਣੀ Holland ਮਸ਼ੀਨ ਤੇ ਰੁਪਈਏ ਲੱਗੇ ਆ ਨਾ, ਤੇ ਉਹ ਤੇ ਰੁਪਈਏ ਲੱਗਣ ਤੋਂ ਬਾਅਦ ਕਿ ਉਹ ਕਿੰਨਾ ਕੁ ਉਹਦਾ ਹੈਗਾ ਵਾ ਕਿ ਉਹਦਾ ਕਿੰਨਾ ਮੁੱਲ ਪੈਂਦਾ। ਵੀ ਆਪਣਾ ਸਮਾਨ ਨਾ ਜੇ ਆਪਾਂ ਸਪੇਅਰ ਪਾਰਟ ਲੈਣਾ ਹੀ ਨਹੀਂ ਪੈਂਦਾ ਯਾਰ ਵੀਰੇ, ਇਹ ਗੱਲਾਂ ਨੇ। ਤੇ ਹੁਣ ਬਹੁਤ ਇਸ ਚੀਜ਼ ਦੇ ਵਿੱਚ ਵੀਰੇ ਸਭ ਤੋਂ ਵੱਡਾ ਫਾਇਦਾ ਵਾ। ਤੇ ਹੁਣ ਮੈਂ ਤੁਹਾਨੂੰ ਜੋ ਜੋ ਚੀਜ਼ਾਂ ਦੱਸ ਪਈਆਂ ਨੇ ਇਹਦੀਆਂ ਵੀਰੇ, ਆਪਣੇ ਸੀਜ਼ਨ ਦੇ ਵਿੱਚ ਵੀ ਪਾਈਆਂ ਸੀਗੀਆਂ ਰਿਪੇਅਰ ਦੇ ਵਿੱਚ ਹਨਾ, ਉਹ ਵੀ ਤੁਹਾਨੂੰ ਮੈਂ ਦੱਸਤੀਆਂ। ਜੋ ਹੁਣ ਵੀ ਵਿੱਚ ਸਮਾਨ ਦੋ ਵਾਰ ਲੈ ਕੇ ਆਇਆ, ਉਹ ਵੀ ਮੈਂ ਤੁਹਾਨੂੰ ਦੱਸਿਆ ਵਾ ਹਨਾ।
ਮੇਰਾ ਵੀਰੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਸਾਰੇ ਵੀਰਾਂ ਨੂੰ ਇਸ ਚੀਜ਼ ਬਾਰੇ ਦੱਸਿਆ ਜਾਵੇ ਵੀ ਜਿਹੜਾ ਇਹਦਾ ਸਮਾਨ ਆ ਜਾਂ ਕੁਝ ਵੀ ਹੈਗਾ, ਉਹ ਸਾਰਾ ਕੁਝ ਵੀਰੇ ਵੀ ਜੇ ਕੋਈ ਐਮਰਜੈਂਸੀ ਦੇ ਵਿੱਚ ਮੰਗਾਉਣਾ ਪੈਂਦਾ, ਸਮਾਨ ਮਿਲ ਜਾਂਦਾ, ਆਰਡਰ ਪਾਉਣਾ ਪੈਂਦਾ। ਇਹ ਉਹ ਨਹੀਂ ਹੈਗਾ ਕਿ ਜਿਵੇਂ ਆਪਣੀਆਂ ਨਾਰਮਲ ਮਸ਼ੀਨਾਂ ਦਾ ਸਮਾਨ ਨਾ। ਆਪਣਾ ਮਕਸਦ ਵੀਰੇ ਇਹ ਆ ਕਿ ਇੱਕ ਜਿਹੜੇ ਵੀਰਾਂ ਨੇ ਮਸ਼ੀਨ ਲੈਣੀ ਆ ਜਾਂ ਇਹਨੂੰ ਦੇਖਣਾ ਵਾ, ਵੀ ਉਹ ਇਹ ਚੀਜ਼ ਨਾ ਵੀ ਹਨਾ ਆਪਣੇ ਕੋਲੇ ਚੱਲਦੀਆਂ, ਇਹ ਚੀਜ਼ ਨਾ ਦੇਖਣ। ਵੀਰੇ ਇਹਦੇ ਹੋਰ ਕੋਈ ਚੀਜ਼ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਹਾਂ, ਥੋੜ੍ਹੀ ਜਿਹੀ ਸਪੇਅਰ ਪਾਰਟ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਵੀਰ ਨੂੰ ਦਿੱਕਤ ਆਊਗੀ ਵੀ ਹਾਂ ਮੰਗਾਉਣ ਦੇ ਵਿੱਚ, ਤੇ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਸਪੇਅਰ ਪਾਰਟ ਦੇ ਵਿੱਚ ਜ਼ਰੂਰ ਹਾਂ, ਪਰ ਇਉਂ ਹੈਗਾ ਕਿ ਮਿਲ ਜਾਂਦਾ। ਤੇ ਸਪੇਅਰ ਬੰਦੇ ਆਉਂਦੇ ਵੀ ਆ, ਕੇਅਰ ਵੀ ਕਰਦੇ ਆ, ਮਗਰ ਵੀ ਆਉਂਦੇ ਆ ਤੁਹਾਡੇ ਹਰ ਟਾਈਮ। ਇਉਂ ਨਹੀਂ ਹੈਗਾ ਕਿ ਵੀ ਮਸ਼ੀਨ ਦੇਤੀ ਤਾਂ ਕੋਈ ਤੁਹਾਡੇ ਮਗਰ ਨਹੀਂ ਆਉਂਦਾ, ਸਾਰੇ ਆਉਂਦੇ ਆ ਵੀਰੇ। ਤੇ ਆਪਾਂ ਜੋ ਸੱਚਾਈ ਆ ਉਹ ਦੱਸੀ ਆ ਤੁਹਾਨੂੰ ਕਿ ਆਪਾਂ ਫੋਕੀਆਂ ਫੜਾਂ ਨਹੀਂ ਮਾਰਦੇ, ਕਿਉਂਕਿ ਮੇਰੇ ਚਾਚੀ ਦੇ ਮਾਸੀ ਦੇ ਮੁੰਡੇ ਨਹੀਂ ਹੈਗੇ ਇਹ ਕਿ ਆਪਾਂ ਇਹਨਾਂ ਦੀਆਂ ਸਿਫਤਾਂ ਕਰੀਏ ਕਿ ਹਨਾ, ਜੋ ਚੀਜ਼ ਹੈਗੀ ਆ ਆਪਾਂ ਉਹ ਹਕੀਕਤ ਤੁਹਾਨੂੰ ਦੱਸੀ ਆ। ਤੇ
ਪਿਛਲੇ ਵਾਰੀ ਝੋਨੇ ਮੌਕੇ ਨਾਲ ਉਹ ਸੀਗਾ।
ਇੰਜਣ ਹੋ ਗਿਆ ਸਾਫ਼ ਪੂਰਾ?
ਪੂਰਾ ਜੀ, ਜਮਾਂ ਇੱਕ ਨੰਬਰ। ਦੇਖ ਲਓ ਜੀ ਆ ਕੇ ਚਾਹੇ।
ਨਾ ਨਾ, ਬਸ ਠੀਕ।
ਸਾਲਾ ਸਾਫ਼ ਵੀ ਨਹੀਂ ਕੀਤੀ ਚੰਗੀ ਤਰ੍ਹਾਂ।
ਤੇ
ਹੁਣ ਮੈਂ ਗੇਅਰ ਲੀਵਰ ਖੋਲ੍ਹਾਂ।
ਅੱਛਾ, ਹਾਂ, ਖੋਲ ਦੋ। ਤੇ ਇੱਕ ਇਹਦੇ ਆਪਾਂ ਗੁਟਕੇ ਲਿਆਏ ਸੀ, ਗੁਟਕੇ ਆਏ ਸੀ। ਊਂ ਜੇ ਦੇਖਿਆ ਜਾਵੇ 1000 ਰੁਪਏ ਦਾ ਇੱਕ ਗੁਟਕਾ ਸੀਗਾ, ਤੇ ਪਰ ਉਹ ਜਦੋਂ ਦੀ ਆਪਣੀ ਮਸ਼ੀਨ ਲਿਆਂਦੀ ਹੋਈ ਆ, ਉਹ ਜਦ ਦਾ ਉਹੀ ਗੁਟਕੇ ਚੱਲਦੇ ਆ। ਆਪਾਂ ਚੇਂਜ ਤਾਂ ਕੀਤੇ ਨਹੀਂ ਗੁਟਕੇ, ਉਹੀ ਗੁਟਕੇ ਓਰੀਜਨਲ ਹੀ। ਤੇ 1000 ਰੁਪਏ ਦਾ ਗੁਟਕਾ ਸੀ ਇੱਕ। ਊਂ ਜੇ ਦੇਖਿਆ ਜਾਵੇ ਵੀ ਕਿੰਨੀ ਉਹ ਆ ਜਾਣੀ ਆ ਲੱਕੜ, ਤੇ ਪਰ ਬਣਤਰ ਦੇ ਵਿੱਚ ਤਾਂ ਫਰਕ ਬਹੁਤ ਆ। ਤੇ ਇਹ ਚੀਜ਼ ਵੀਰੇ ਜੋ ਤੁਹਾਨੂੰ ਦੱਸੀ ਹੈ, ਸਾਰੀ ਸੱਚਾਈ ਹੈ, ਜੋ ਵੀ ਤੁਹਾਨੂੰ ਦੱਸਿਆ ਵੀ ਹਾਂ ਜਿਹੜਾ ਸਮਾਨ ਆਉਂਦਾ ਜਾਂ ਸਮਾਨ ਪਿਆ ਵਾ ਸਾਰਾ ਕੁਛ। ਆਪਾਂ ਵੀ ਕਣਕ ਦੇ ਸੀਜ਼ਨ ਦੇ ਵਿੱਚ ਇਹਨਾਂ ਦੀ ਨਾ ਸਰਵਿਸ ਨਹੀਂ ਸੀ ਕਰਵਾਈ। ਸਰਵਿਸ ਤਾਂ ਨਹੀਂ ਸੀ ਕਰਵਾਈ ਕਿਉਂਕਿ ਘੱਟ ਚੱਲੀਆਂ ਸੀਗੀਆਂ ਮੀਟਰਾਂ ਦੇ ਹਿਸਾਬ ਨਾਲ। ਤੇ ਇੱਕ ਕੰਬਾਈਨ ਦੀ ਸਰਵਿਸ 16,000 ਰੁਪਈਏ ਦੇ ਵਿੱਚ ਹੁੰਦੀ ਹੈ, ਜੇ ਸਾਰਾ ਕੁਝ ਆਪਾਂ ਕੰਪਨੀ ਤੋਂ ਹੀ ਲੈਂਦੇ ਹਾਂ। ਆਪਾਂ ਕਦੇ ਬਾਹਰੋਂ ਨਹੀਂ ਲਿਆ, ਸਾਰਾ ਕੁਝ CNH ਦਾ ਹੀ ਲੈ ਕੇ ਪਾਉਂਦੇ ਹਾਂ। ਤੇ ਇੱਕ ਨੰਬਰ 'ਤੇ ਇਹ ਵੀ ਗੱਲ ਆ ਵੀਰੇ ਵੀ ਆਪਾਂ ਬਾਹਰੋਂ ਸਮਾਨ ਨਾ ਕਦੇ ਲੈ ਕੇ ਪਾਉਣਾ ਕੁਛ, ਨਾ ਵਾਸਤਾ, ਕਦੇ ਵੀ ਨਹੀਂ ਪਾਉਣਾ ਵੀ ਇਹ ਆਪਾਂ ਮਿਥਿਆ ਹੋਇਆ ਵਾ, ਕਿਉਂਕਿ ਵੀਰੇ ਇਹ ਉਹ ਜ਼ਿਆਦਾ ਖਰਚਾ ਆਉਂਦਾ ਕਿ ਇੱਕ ਤਾਂ ਟਾਈਮ ਖਰਾਬ ਹੁੰਦਾ, ਇੱਕ ਉਹ ਸਮਾਨ ਚੱਲਣਾ ਨਹੀਂ ਹੈਗਾ, ਉਹਦੇ ਵਿੱਚ ਕੋਈ ਫਾਇਦਾ ਨਹੀਂ ਫਿਰ। ਤਾਂ ਕਰਕੇ ਆਪਾਂ ਓਰੀਜਨਲ ਹੀ ਰੱਖਣਾ। ਹੁਣ ਆਪਾਂ ਸਰਵਿਸਾਂ ਕਰਾਉਣੀਆਂ, ਕੱਲ੍ਹ ਨੂੰ ਸਮਾਨ ਚੱਕ ਕੇ ਲਿਆਉਂਗਾ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, 16-16 ਹਜ਼ਾਰ ਰੁਪਏ ਦੀ ਇੱਕ ਸਰਵਿਸ ਆ ਇੰਜਣ ਦੀ।
ਜਿਹਦੇ ਵਿੱਚ ਇੰਜਣ ਆਇਲ, ਫਿਲਟਰ ਸਾਰਾ ਕੁਝ ਚੇਂਜ ਹੋਣਗੇ, ਹੈ ਨਾ। ਤੇ ਇਹਦੇ ਕੱਲ੍ਹ ਨੂੰ ਘੰਟੇ ਚੱਲ ਗਿਆ ਤੇ ਗੇਅਰ ਆਇਲ ਵੀ ਚੇਂਜ ਹੋਣਾ ਤੇ ਡੈਕਸ਼ਨਾਂ ਦਾ ਤੇਲ ਵੀ ਚੇਂਜ ਹੋਣਾ, ਉਹਦੇ ਵੀ ਦੱਸੂਗਾ ਮੈਂ ਤੁਹਾਨੂੰ ਕਿ ਉਹ ਕਿੰਨੇ ਰੁਪਈਆਂ ਦਾ ਆਉਣਾ। ਆਪਾਂ ਜੋ ਚੀਜ਼ ਹੈਗੀ ਆ ਵੀਰੇ ਆਪਾਂ ਉਹ ਦੱਸਿਆ, ਕਿਉਂਕਿ ਆਪਾਂ ਇਹਦੇ ਵਿੱਚ ਦੇਸੀ ਚੀਜ਼ ਬਿਲਕੁਲ ਨਹੀਂ ਯੂਜ਼ ਕਰਨੀ, ਜੋ ਕੰਪਨੀ ਦਾ ਸਮਾਨ ਆ ਉਹੀ ਯੂਜ਼ ਕਰਨਾ, ਕਿਉਂਕਿ ਇੱਕ ਤਾਂ ਉਹ ਪੈਂਦਾ ਵਧੀਆ, ਚੱਲਦੀ ਲਾਈਫ ਬਹੁਤ ਆ ਉਹਦੀ। ਜੇ ਆਪਾਂ ਦੂਜਾ ਸਮਾਨ ਪਾਉਂਦੇ ਉਹਦੀ ਲਾਈਫ ਨਹੀਂ ਹੈਗੀ ਉਨੀ, ਹੈ ਨਾ, ਤੇ ਉਹ ਉਨਾ ਵਧੀਆ ਚੱਲਦਾ ਤੇ ਉਨਾ ਵਧੀਆ ਕੰਮ ਕਰੂਗਾ। ਆਪਾਂ ਇਹ ਸੋਚਿਆ ਹੀ ਹੋਇਆ ਕਿ ਨਾ ਤਾਂ ਆਪਾਂ ਕਿਸੇ ਟਰੈਕਟਰ 'ਚ ਦੇਸੀ ਸਮਾਨ ਯੂਜ਼ ਕਰਦੇ ਹਾਂ ਤੇ ਨਾ ਹੀ ਆਪਾਂ ਮਸ਼ੀਨ 'ਚ ਕਰਨਾ, ਚਾਹੇ ਉਹ ਮਹਿੰਗਾ ਹੀ ਪੈਂਦਾ, ਪਰ ਦੇਸੀ ਸਮਾਨ ਵੱਲ ਨੂੰ ਆਪਾਂ ਜਾਣਾ ਨਹੀਂ ਹੈਗਾ, ਕਦੇ ਵੀ ਨਹੀਂ ਜਾਣਾ। ਇਹ ਚੱਕਰ ਆਪਾਂ ਪਹਿਲੇ ਦਿਨ ਤੋਂ ਹੀ ਰੱਖਿਆ ਇਹ ਕੰਬਾਈਨ ਦਾ, ਕਿਉਂਕਿ ਉਨੀਆਂ ਵਧੀਆ ਚੱਲਦੀਆਂ। ਹੁਣ ਤੁਹਾਨੂੰ ਮੈਂ ਦੱਸਿਆ ਹੀ ਆ ਵੀਰੇ ਜੋ ਜੋ ਇਹਦੇ 'ਤੇ ਖਰਚਾ ਆਇਆ, ਉਹ ਹੁਣ ਤੁਸੀਂ ਲਾ ਲਿਓ ਕਿ ਜਿਹੜੀਆਂ ਚੀਜ਼ਾਂ 'ਤੇ ਖਰਚਾ ਆਇਆ ਉਹ ਸਾਰਾ ਮੈਂ ਤੁਹਾਨੂੰ ਦੱਸਤਾ ਕੱਲੀ ਕੱਲੀ ਗੱਲ ਨੋਟ ਕਰਕੇ, ਹੈ ਨਾ, ਉਹ ਤੁਸੀਂ ਦੇਖ ਸਕਦੇ ਹੋ।